ਜਸਵਿੰਦਰ ਭੱਲਾ ਪੰਜਾਬੀ ਸਿਨੇਮਾ ਦਾ ਉਹ ਨਾਂ ਜਿਸ ਨੇ ਆਪਣੀ ਅਦਾਕਾਰੀ ਅਤੇ ਕਮਾਲ ਦੀ ਕਾਮੇਡੀ ਨਾਲ ਲੱਖਾਂ ਦਿਲਾਂ ਤੇ ਰਾਜ ਕੀਤਾ। ਉਹਨਾਂ ਦਾ ਜੀਵਨ ਸਿਰਫ ਇੱਕ ਕਲਾਕਾਰ ਦਾ ਜੀਵਨ ਨਹੀਂ, ਬਲਕਿ ਇੱਕ ਵਿਦਵਾਨ, ਅਧਿਆਪਕ ਅਤੇ ਇੱਕ ਸਧਾਰਨ ਵਿਅਕਤੀ ਤੋਂ ਕਮੇਡੀ ਕਿੰਗ ਬਣਨ ਦੀ ਅਨੋਖੀ ਯਾਤਰਾ ਸੀ। ਚਾਰ ਮਈ ਉੱਨੀ ਸੌ ਸੱਠ ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਡੋਰਹਾ ਵਿਖੇ ਜਨਮੇ ਜਸਵਿੰਦਰ ਭੱਲਾ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਹ ਇੱਕ ਦਿਨ ਪੰਜਾਬੀ ਸਿਨੇਮਾ ਦੀ ਦੁਨੀਆ ਵਿੱਚ ਇੰਨਾ ਵੱਡਾ ਮੁਕਾਮ ਹਾਸਲ ਕਰਨਗੇ। ਉਹਨਾਂ ਦੇ ਪਿਤਾ ਇੱਕ ਪ੍ਰਾਇਮਰੀ ਸਕੂਲ ਅਧਿਆਪਕ ਸਨ, ਜਿਨ੍ਹਾਂ ਤੋਂ ਉਹਨਾਂ ਨੂੰ ਸਿੱਖਿਆ ਪ੍ਰਤੀ ਲਗਨ ਵਿਰਸੇ ਵਿੱਚ ਮਿਲੀ। ਸਿੱਖਿਆ ਅਤੇ ਕਾਲਜ ਦਾ ਜੀਵਨ। ਭੱਲਾ ਜੀ ਦਾ ਜੀਵਨ ਸਫ਼ਰ ਇੱਕ ਅਕਾਦਮਿਕ ਵਿਦਿਆਰਥੀ ਦੇ ਰੂਪ ਵਿੱਚ ਸ਼ੁਰੂ ਹੋਇਆ। ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਦੋਰਹਾ ਦੇ ਸੀਨੀਅਰ ਸੈਕੰਡਰੀ ਸਕੂਲ ਤੋਂ ਪ੍ਰਾਪਤ ਕੀਤੀ। ਇਸ ਤੋਂ ਬਾਅਦ ਉਹ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਪੀ ਏ ਯੂ ਲੁਧਿਆਣਾ ਵਿਖੇ ਦਾਖਲ ਹੋਏ, ਜਿੱਥੇ ਉਹਨਾਂ ਨੇ ਬੀ ਐਸ ਸੀ ਆਨਰਜ਼ ਅਤੇ ਬਾਅਦ ਵਿੱਚ ਐਮ ਐਸ ਸੀ ਐਕਸਟੈਂਸ਼ਨ ਐਜੂਕੇਸ਼ਨ ਵਿੱਚ ਕੀਤੀ। ਉਹਨਾਂ ਦੀ ਵਿੱਦਿਅਕ ਯੋਗਤਾ ਇੱਥੇ ਹੀ ਖਤਮ ਨਹੀਂ ਹੋਈ। ਉਹਨਾਂ ਨੇ ਬਾਅਦ ਵਿੱਚ ਚੌਧਰੀ ਚਰਨ ਸਿੰਘ ਪੋਸਟ ਗ੍ਰੈਜੂਏਟ ਕਾਲਜ, ਮੇਰਠ ਤੋਂ ਖੇਤੀਬਾੜੀ ਵਿਗਿਆਨ ਵਿੱਚ ਪੀ ਐਚ ਡੀ ਦੀ ਡਿਗਰੀ ਵੀ ਹਾਸਲ ਕੀਤੀ। ਕਾਲਜ ਦੇ ਦਿਨਾਂ ਦੌਰਾਨ ਜਸਵਿੰਦਰ ਭੱਲਾ ਅਕਾਦਮਿਕ ਤੌਰ ਤੇ ਤਾਂ ਬਿਹਤਰੀਨ ਸਨ ਹੀ, ਪਰ ਉਹਨਾਂ ਦਾ ਕਲਾ ਪ੍ਰਤੀ ਝੁਕਾਅ ਵੀ ਬਹੁਤ ਡੂੰਘਾ ਸੀ। ਉਹ ਕਾਲਜ ਦੇ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਹਿੱਸਾ ਲੈਂਦੇ ਸਨ ਅਤੇ ਨਾਟਕਾਂ ਤੇ ਕਮੇਡੀ ਸਕਿੱਟਾਂ ਵਿੱਚ ਆਪਣੀ ਪ੍ਰਤਿਭਾ ਦਾ ਲੋਹਾ ਮਨਵਾਉਂਦੇ ਸਨ। ਉੱਨੀ ਸੌ ਪਚੱਤਰ ਵਿੱਚ ਉਹਨਾਂ ਨੂੰ ਆਪਣੇ ਦੋਸਤਾਂ ਨਾਲ ਪ੍ਰੋਫੈਸਰ ਮੋਹਨ ਸਿੰਘ ਮੇਲੇ ਇੱਕ ਸੱਭਿਆਚਾਰਕ ਉਤਸਵ ਵਿੱਚ ਪ੍ਰਦਰਸ਼ਨ ਕਰਨ ਤੋਂ ਬਾਅਦ ਆਲ ਇੰਡੀਆ ਰੇਡੀਓ ਲਈ ਚੁਣਿਆ ਗਿਆ, ਜਿਸ ਵਿੱਚ ਪੰਜਾਬੀ ਲੇਖਕ ਜਗਦੇਵ ਸਿੰਘ ਜੱਸੋਵਾਲ ਦਾ ਨਿੱਜੀ ਸਮਰਥਨ ਵੀ ਸ਼ਾਮਲ ਸੀ। ਇਹ ਉਹਨਾਂ ਦੇ ਕਲਾਕਾਰ ਜੀਵਨ ਦੀ ਸ਼ੁਰੂਆਤ ਸੀ, ਜਿਸ ਨੇ ਉਹਨਾਂ ਨੂੰ ਬਾਅਦ ਵਿੱਚ ਬਹੁਤ ਪ੍ਰਸਿੱਧੀ ਦਿਵਾਈ। ਕਲਾਕਾਰ ਦੇ ਰੂਪ ਵਿੱਚ ਕਰੀਅਰ ਅਤੇ ਸੰਘਰਸ਼। ਭਾਵੇਂ ਜਸਵਿੰਦਰ ਭੱਲਾ ਕਮੇਡੀ ਦੀ ਦੁਨੀਆ ਵਿੱਚ ਆਪਣਾ ਨਾਂ ਬਣਾ ਰਹੇ ਸਨ, ਪਰ ਉਹਨਾਂ ਨੇ ਪਹਿਲਾਂ ਇੱਕ ਅਧਿਆਪਕ ਵਜੋਂ ਆਪਣਾ ਪੇਸ਼ਾ ਚੁਣਿਆ। ਉਹ ਉੱਨੀ ਸੌ ਨੜਿੰਨਵੇਂ ਵਿੱਚ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਵਿੱਚ ਅਸਿਸਟੈਂਟ ਪ੍ਰੋਫੈਸਰ ਵਜੋਂ ਨਿਯੁਕਤ ਹੋਏ ਅਤੇ ਬਾਅਦ ਵਿੱਚ ਵਿਭਾਗ ਦੇ ਮੁਖੀ ਵੀ ਬਣੇ। ਉਹਨਾਂ ਨੇ ਦੋ ਹਜ਼ਾਰ ਵੀਹ ਵਿੱਚ ਸੇਵਾ ਮੁਕਤੀ ਲਈ। ਪੜ੍ਹਾਉਂਦੇ ਹੋਏ ਵੀ ਉਹਨਾਂ ਨੇ ਆਪਣੀ ਕਲਾ ਨੂੰ ਕਦੇ ਅਣਗੌਲਿਆ ਨਹੀਂ ਕੀਤਾ। ਉਹਨਾਂ ਦਾ ਅਸਲ ਕਲਾਤਮਕ ਸਫ਼ਰ ਉੱਨੀ ਸੌ ਅਠਾਸੀ ਵਿੱਚ ਸ਼ੁਰੂ ਹੋਇਆ, ਜਦੋਂ ਉਹਨਾਂ ਨੇ ਆਪਣੇ ਸਾਥੀ ਕਲਾਕਾਰ ਬਲ ਮੁਕੰਦ ਸ਼ਰਮਾ ਨਾਲ ਮਿਲ ਕੇ comedy audio cassette series Chhankatta ਅਠਾਸੀ ਫੀਟ ਲਾਂਚ ਕੀਤੀ। ਇਸ ਸੀਰੀਜ਼ ਵਿੱਚ ਉਹਨਾਂ ਨੇ ਚਾਚਾ ਚਤਰ ਸਿੰਘ ਵਰਗੇ ਕਈ ਕਾਲਪਨਿਕ ਕਿਰਦਾਰ ਨਿਭਾਏ, ਜੋ ਪੰਜਾਬੀ ਪਰਿਵਾਰਾਂ ਵਿੱਚ ਘਰ-ਘਰ ਜਾਣੇ ਜਾਣ ਲੱਗੇ। ਇਸ ਲੜੀ ਦੀ ਸਫਲਤਾ ਨੇ ਉਹਨਾਂ ਨੂੰ ਕਾਮੇਡੀ ਦੀ ਦੁਨੀਆ ਵਿੱਚ ਸਥਾਪਿਤ ਕਰ ਦਿੱਤਾ ਅਤੇ ਬਾਅਦ ਵਿੱਚ ਇਸ ਦੇ ਸਤਾਈ ਤੋਂ ਵੱਧ ਭਾਗ ਜਾਰੀ ਕੀਤੇ ਗਏ। ਆਪਣੇ ਕਾਲਜ ਦੇ ਜੀਵਨ ਤੋਂ ਲੈ ਕੇ ਅਧਿਆਪਕ ਬਣਨ ਤੱਕ ਭੱਲਾ ਜੀ ਨੇ ਕਲਾ ਅਤੇ ਪੜ੍ਹਾਈ ਦੋਵਾਂ ਨੂੰ ਬਹੁਤ ਖੂਬਸੂਰਤੀ ਨਾਲ ਸੰਭਾਲਿਆ। ਉਹਨਾਂ ਦਾ ਮੰਨਣਾ ਸੀ ਕਿ ਕਾਮੇਡੀ ਸਿਰਫ ਹਸਾਉਣ ਦਾ ਸਾਧਨ ਨਹੀਂ, ਬਲਕਿ ਸਮਾਜਿਕ ਮੁੱਦਿਆਂ ਤੇ ਵਿਅੰਗ ਕਰਨ ਦਾ ਇੱਕ ਪ੍ਰਭਾਵਸ਼ਾਲੀ ਤਰੀਕਾ ਹੈ। ਫਿਲਮਾਂ ਅਤੇ ਡਰਾਮਾ। ਛਣਕੱਟਾ ਦੀ ਸਫਲਤਾ ਤੋਂ ਬਾਅਦ ਜਸਵਿੰਦਰ ਭੱਲਾ ਨੇ ਪੰਜਾਬੀ ਫਿਲਮ ਇੰਡਸਟਰੀ ਵਿੱਚ ਕਦਮ ਰੱਖਿਆ। ਉਹਨਾਂ ਨੇ ਉੱਨੀ ਸੌ ਅਠਾਨਵੇਂ ਵਿੱਚ ਫਿਲਮ ਦੁੱਲਾ ਭੱਟੀ ਨਾਲ ਆਪਣੇ ਫਿਲਮੀ ਸਫ਼ਰ ਦੀ ਸ਼ੁਰੂਆਤ ਕੀਤੀ। ਉਹਨਾਂ ਦੀ ਅਸਲ ਪਛਾਣ ਜਸਪਾਲ ਭੱਟੀ ਦੁਆਰਾ ਨਿਰਦੇਸ਼ਿਤ ਫਿਲਮ ਮਾਹੌਲ ਠੀਕ ਹੈ ਉੱਨੀ ਸੌ ਨੜਿੰਨਵੇਂ ਨਾਲ ਬਣੀ, ਜਿਸ ਵਿੱਚ ਉਹਨਾਂ ਦੇ ਹਾਸੇ ਮਜ਼ਾਕ ਵਾਲੇ ਕਿਰਦਾਰ ਨੂੰ ਬਹੁਤ ਪਸੰਦ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਕਈ ਸਫਲ ਫਿਲਮਾਂ ਵਿੱਚ ਕੰਮ ਕੀਤਾ। ਉਹਨਾਂ ਦੀਆਂ ਕੁਝ ਪ੍ਰਮੁੱਖ ਫਿਲਮਾਂ ਵਿੱਚ ਜਿਹਨੇ ਮੇਰਾ ਦਿਲ ਲੁੱਟਿਆ, Jatt and Juliet, Carry On Jatta series, ਮੇਲ ਕਰਾ ਦੇ ਰੱਬਾ ਅਤੇ ਸਰਦਾਰ ਜੀ ਸ਼ਾਮਲ ਹਨ। ਕੈਰੀ ਔਨ ਜੱਟਾ ਵਿੱਚ ਐਡਵੋਕੇਟ ਢਿੱਲੋਂ ਦਾ ਉਹਨਾਂ ਦਾ ਕਿਰਦਾਰ ਬਹੁਤ ਮਸ਼ਹੂਰ ਹੋਇਆ ਅਤੇ ਉਹਨਾਂ ਦਾ ਡਾਇਲਾਗ "ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ" ਹਮੇਸ਼ਾ ਲਈ ਯਾਦਗਾਰ ਬਣ ਗਿਆ। ਭੱਲਾ ਜੀ ਦੀ ਕਮੇਡੀ ਸਿਰਫ ਡਾਇਲਾਗਾਂ ਤੱਕ ਸੀਮਤ ਨਹੀਂ ਸੀ।
ਉਹ ਆਪਣੇ ਹਾਵ ਭਾਵ, ਸਰੀਰਕ ਭਾਸ਼ਾ ਅਤੇ ਕਿਰਦਾਰ ਨੂੰ ਪੇਸ਼ ਕਰਨ ਦੇ ਅੰਦਾਜ਼ ਨਾਲ ਦਰਸ਼ਕਾਂ ਨੂੰ ਮੰਤਰਮੁਗਧ ਕਰ ਦਿੰਦੇ ਸਨ। ਉਹਨਾਂ ਨੇ ਕਾਮੇਡੀ ਨੂੰ ਇੱਕ ਨਵੇਂ ਪੱਧਰ ਤੇ ਲਿਜਾ ਕੇ ਇਸ ਨੂੰ ਸਮਾਜਿਕ ਟਿੱਪਣੀ ਦਾ ਮਾਧਿਅਮ ਬਣਾਇਆ। ਨਿੱਜੀ ਜੀਵਨ ਅਤੇ ਵਿਰਾਸਤ। ਜਸਵਿੰਦਰ ਭੱਲਾ ਦਾ ਨਿੱਜੀ ਜੀਵਨ ਵੀ ਬਹੁਤ ਸਧਾਰਨ ਅਤੇ ਸਾਦਗੀ ਭਰਿਆ ਸੀ। ਉਹਨਾਂ ਦਾ ਵਿਆਹ ਪਰਮਦੀਪ ਭੱਲਾ ਨਾਲ ਹੋਇਆ, ਜੋ ਕਿ ਇੱਕ ਫਾਈਨ ਆਰਟਸ ਅਧਿਆਪਕ ਹਨ। ਉਹਨਾਂ ਦੇ ਦੋ ਬੱਚੇ ਹਨ, ਪੁੱਤਰ ਪੁਖਰਾਜ ਭੱਲਾ, ਜੋ ਖੁਦ ਇੱਕ ਅਦਾਕਾਰ ਅਤੇ ਗਾਇਕ ਹਨ, ਅਤੇ ਧੀ ਆਸ਼ਪ੍ਰੀਤ ਕੌਰ, ਜੋ ਨਾਰਵੇ ਵਿੱਚ ਵਿਆਹੀ ਹੋਈ ਹੈ। ਆਪਣੇ ਫਿਲਮੀ ਸਫ਼ਰ ਦੇ ਨਾਲ-ਨਾਲ ਜਸਵਿੰਦਰ ਭੱਲਾ ਨੇ ਸਮਾਜਿਕ ਕਾਰਜਾਂ ਵਿੱਚ ਵੀ ਹਿੱਸਾ ਲਿਆ। ਉਹ ਪੀਏਯੂ ਦੇ ਬ੍ਰਾਂਡ ਅੰਬੈਸਡਰ ਵੀ ਰਹੇ ਅਤੇ ਮਿਸ਼ਨ ਸਵੱਛ ਅਤੇ ਸਵਸਥ ਪੰਜਾਬ ਵਰਗੀਆਂ ਪਹਿਲਕਦਮੀਆਂ ਦਾ ਸਮਰਥਨ ਕੀਤਾ। ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਪੈਂਹਠ ਸਾਲ ਦੀ ਉਮਰ ਵਿੱਚ ਪੰਜਾਬੀ ਸਿਨੇਮਾ ਦਾ ਇਹ ਚਮਕਦਾ ਸਿਤਾਰਾ ਹਮੇਸ਼ਾ ਲਈ ਅਸਤ ਹੋ ਗਿਆ। ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਬ੍ਰੇਨ ਸਟ੍ਰੋਕ ਕਾਰਨ ਉਹਨਾਂ ਦਾ ਦੇਹਾਂਤ ਹੋ ਗਿਆ। ਉਹਨਾਂ ਦੇ ਜਾਣ ਦੀ ਖਬਰ ਨੇ ਉਹਨਾਂ ਦੇ ਪਰਿਵਾਰ, ਪ੍ਰਸ਼ੰਸਕਾਂ ਅਤੇ ਪੂਰੀ ਇੰਡਸਟਰੀ ਨੂੰ ਸਦਮੇ ਵਿੱਚ ਪਾ ਦਿੱਤਾ। ਜਸਵਿੰਦਰ ਭੱਲਾ ਜੀ ਦੀ ਮੌਤ ਨਾਲ ਪੰਜਾਬੀ ਕਾਮੇਡੀ ਦਾ ਇੱਕ ਯੁੱਗ ਖਤਮ ਹੋ ਗਿਆ ਹੈ। ਉਹ ਸਿਰਫ ਇੱਕ ਕਲਾਕਾਰ ਨਹੀਂ ਸਨ, ਬਲਕਿ ਇੱਕ ਅਜਿਹੇ ਇਨਸਾਨ ਸਨ ਜਿਨ੍ਹਾਂ ਨੇ ਹਰ ਕਿਸੇ ਨੂੰ ਹੱਸਣ ਦਾ ਮੌਕਾ ਦਿੱਤਾ। ਉਹਨਾਂ ਦੀ ਵਿਰਾਸਤ ਉਹਨਾਂ ਦੀਆਂ ਫਿਲਮਾਂ, ਉਹਨਾਂ ਦੇ ਡਾਇਲਾਗਾਂ ਅਤੇ ਉਹਨਾਂ ਦੇ ਚਿਹਰੇ ਤੇ ਹਮੇਸ਼ਾ ਰਹਿਣ ਵਾਲੀ ਮੁਸਕਾਨ ਵਿੱਚ ਹਮੇਸ਼ਾ ਜ਼ਿੰਦਾ ਰਹੇਗੀ।